ਸਤਿਕਾਰਯੋਗ ਸਾਥੀਓ, ਉੱਨੀ ਮਾਰਚ ਵਾਲੇ ਦਿਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਆਗੂਆਂ ਨੂੰ ਕੇਂਦਰੀ ਮੰਤਰੀਆਂ ਵੱਲੋਂ ਤੇ ਪੰਜਾਬ ਦੇ ਮੰਤਰੀਆਂ ਵੱਲੋਂ ਗੱਲਬਾਤ ਸੱਦਾ ਦੇ ਕੇ ਵਾਪਸ ਆਉਂਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਉਸੇ ਰਾਤ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਤੇ ਉਹਨਾਂ ਦੇ ਸਾਜੋ ਸਮਾਨ ਨੂੰ ਖਤਾਨਾਂ ਦੇ ਵਿੱਚ ਸੁੱਟਿਆ ਗਿਆ ਤੇ ਸਮਾਨ ਉੱਥੋਂ ਚੋਰੀ ਵੀ ਕੀਤਾ ਗਿਆ। ਤੇ ਇਸ ਹਾਲਤ ਦੇ ਵਿੱਚ ਕੱਲ ਰੋਸ ਪ੍ਰਦਰਸ਼ਨ ਹੋਏ, ਉਦੋਂ ਵੀ ਬਹੁਤ ਸਾਰੇ ਆਗੂਆਂ ਨੂੰ, ਜਿਹੜੀਆਂ ਸੰਯੁਕਤ ਮੋਰਚੇ ਜਾਂ ਜਥੇਬੰਦੀਆਂ ਦੇ ਆਗੂ ਬੈਠੇ ਸੜਕਾਂ ਤੇ ਜਾਂ ਡੀਸੀ ਦਫ਼ਤਰਾਂ 'ਚ, ਉਹਨਾਂ ਨੂੰ ਵੀ ਚੱਕ ਕੇ ਗ੍ਰਿਫਤਾਰ ਕਰ ਲਿਆ ਗਿਆ। ਇਹ ਵੀਹ ਤਰੀਕ ਦੀ ਘਟਨਾ ਹੈ ਤੇ ਵੀਹ ਨੂੰ ਹੀ ਪੰਜਾਬ ਸਰਕਾਰ ਨੇ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੂੰ ਸੱਦਾ ਪੱਤਰ ਗੱਲਬਾਤ ਵਾਸਤੇ ਦਿੱਤਾ। ਇਸ ਤੋਂ ਪਹਿਲਾਂ ਤਿੰਨ ਮਾਰਚ ਨੂੰ ਮੁੱਖ ਮੰਤਰੀ ਸਾਹਿਬ ਗੱਲਬਾਤ ਅੱਧ ਵਿਚਾਲੋਂ ਵਾਕਆਊਟ ਕਰਕੇ ਚਲੇ ਗਏ। ਜਾਣੀ ਇਹਨਾਂ ਹਾਲਤਾਂ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਮੀਟਿੰਗ ਕਰਨੀ ਵਾਜਬ ਹੈ ਕਿ ਨਹੀਂ। ਬਸ ਇਹ ਗੱਲ ਸਾਫ਼ ਹੈ ਕਿ ਕਿਸੇ ਵੀ ਗੱਲ ਦਾ ਹੱਲ ਮੀਟਿੰਗ ਤੋਂ ਬਗੈਰ ਨਹੀਂ ਹੋ ਸਕਦਾ। ਮੀਟਿੰਗ।